ਹਾਂਜੀ ਦੋਸਤੋ, ਅੱਜ ਮਿਤੀ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਵੱਲੋਂ, ਠੀਕ ਹੈ, ਆਪਣਾ ਯਾਤਰਾ ਕਰਵਾਈ ਜਾ ਰਹੀ ਹੈ ਹਜੂਰ ਸਾਹਿਬ ਦੀ ਪੰਚਾਂ ਸਰਪੰਚ, ਮਹਿਲਾ ਪੰਚ ਸਰਪੰਚਾਂ ਨੂੰ। ਬਹੁਤ ਹੀ ਵਧੀਆ ਉਪਰਾਲਾ ਮਾਨ ਸਰਕਾਰ ਵੱਲੋਂ। ਤੇ ਤੁਸੀਂ ਜੋ ਵੀਡੀਓ ਵਿੱਚ ਦੇਖ ਰਹੇ ਹੋ, ਇਹ ਅ, ਜ਼ਿਲ੍ਹਾ ਲੁਧਿਆਣਾ ਦੇ ਪੰਚ ਸਰਪੰਚ ਨੇਗੇ ਅਲੱਗ-ਅਲੱਗ ਬਲਾਕਾਂ ਤੋਂ, ਤੇ ਕੁਝ ਰਸਤੇ ਚੋਂ ਅ, ਪੰਚ ਸਰਪੰਚ ਚੜ੍ਹਨਗੇ ਬੱਸਾਂ 'ਚ। ਤੇ ਇਹ ਡਿਊਟੀ ਲਗਾਈ ਗਈ ਹੈ ਵੀ ਹਰੇਕ ਜ਼ਿਲ੍ਹੇ 'ਚੋਂ ਇੱਕ ਬੱਸ 'ਚ ਪੰਚ ਸਰਪੰਚਾਂ ਨੂੰ ਇਕੱਠੇ ਕਰਕੇ ਲਿਜਾਇਆ ਜਾਊਗਾ ਸਰਹੰਦ, ਉੱਥੋਂ ਵਾਇਆ ਟ੍ਰੇਨ ਲੈ ਕੇ ਜਾਇਆ ਜਾਊਗਾ ਹਜੂਰ ਸਾਹਿਬ। ਸ ਹਫ਼ਤੇ ਦਾ ਟੂਰ ਹੈ। ਉੱਧਰ ਦੀਆਂ ਪੰਚਾਇਤਾਂ ਤੇ ਹਜੂਰ ਸਾਹਿਬ ਉੱਥੇ ਨੰਦੇੜ ਸਾਹਿਬ ਦਰਸ਼ਨ ਕਰਾਉਣੇ ਨੇ, ਤੇ ਉੱਥੋਂ ਸਰਪੰਚਾਂ ਨੂੰ ਐਕਸਾਈਟਮੈਂਟ ਇੰਨੀ ਜ਼ਿਆਦਾ ਗਈ ਉੱਥੇ ਪਹੁੰਚਣ ਦੀ, ਤੇ ਆਪਾਂ ਤੁਹਾਨੂੰ ਉਹਨਾਂ ਨਾਲ ਰੂਬਰੂ ਵੀ ਕਰਾਉਣੇ ਆਗੇ ਤੇ ਉਹਨਾਂ ਦੇ ਪਰਸਨਲ ਵਿਊਜ਼ ਆਪਾਂ ਦੇਖਦੇ ਹਾਂ ਇਸ ਯਾਤਰਾ ਨੂੰ ਲੈ ਕੇ, ਜਾਂ ਸੀਐਮ ਸਾਹਿਬ ਵੱਲੋਂ ਜੋ ਉਪਰਾਲਾ ਕੀਤਾ ਗਿਆ, ਉਹਨਾਂ ਉਪਰਾਲੇ ਦਾ ਸਰਪੰਚਾਂ ਦੇ ਕੀ ਵਿਊਜ਼ ਨੇ। ਹਾਂਜੀ ਸਰਪੰਚ ਸਾਹਿਬ, ਪਿੰਡ ਕਿਹੜਾ ਜੀ ਆਪਣਾ?
ਇਹ ਲਵਾਣਗੜ੍ਹ ਜੀ, ਮਾਛੀਵਾੜਾ ਸਾਹਿਬ।
ਬਲਾਕ ਜੀ? ਓਕੇ। ਸਰਪੰਚ ਸਾਹਿਬ, ਤੁਹਾਡੇ ਕੀ ਵਿਚਾਰ ਨੇ, ਕੀ ਵਿਊਜ਼ ਨੇ ਇਸ ਯਾਤਰਾ ਨੂੰ ਲੈ ਕੇ ਜੀ?
ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਲੇਡੀਜ਼ ਨੂੰ ਇਹ ਪਹਿਲ ਦਿੱਤੀ ਆ ਕਿ ਅੱਗੇ ਹੋ ਕੇ ਕੰਮ ਕਰਨ, ਗਾਹਾਂ ਹੋਰ ਵੀ ਸਾਡੇ 'ਚ ਐਕਸਾਈਟਮੈਂਟ ਵਾ ਵੀ ਅਸੀਂ ਵਧੀਆ ਕਰੀਏ ਕੰਮ, ਤਾਂ ਕਿ ਲੋਕਾਂ ਦੇ ਵਿੱਚ ਵੀ ਹੋਵੇ ਵੀ ਲੇਡੀਜ਼ ਵੀ ਅੱਗੇ ਆ ਕੇ ਬਹੁਤ ਕੁਝ ਕਰ ਸਕਦੀ ਆ, ਜਿਹੜੀ ਲੋਕਾਂ ਦੀ ਧਾਰਨਾ ਬਣੀ ਹੋਈ ਆ ਕਿ ਲੇਡੀਜ਼ ਨਹੀਂ ਕੰਮ ਕਰ ਸਕਦੀ।
ਠੀਕ ਹੈ ਜੀ। ਓਕੇ ਜੀ। ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ ਜੀ।
ਹਾਂਜੀ।
ਵੀ ਜਿਵੇਂ ਆਪਾਂ ਕਹਿੰਦੇ ਵੀ ਆਪਣਾ ਮਰਦ ਸਮਾਜ ਪ੍ਰਧਾਨ ਕਿਹਾ ਜਾਂਦਾ।
ਹਾਂਜੀ, ਹਾਂਜੀ, ਮਰਦ ਨੂੰ ਹੀ ਪ੍ਰਧਾਨ ਕੀਤਾ ਜਾਂਦਾ ਹੈ।
ਹੂੰ ਹੂੰ ਹੂੰ।
ਤੇ ਮੈਂ ਤਾਂ ਇਹੀ ਕਹਿੰਦੀ ਆ ਵੀ ਹਰ ਇੱਕ ਲੇਡੀਜ਼ ਨੂੰ ਆਪਣੇ ਪੈਰਾਂ ਤੇ ਖੁਦ ਖੜੇ ਹੋਣਾ ਚਾਹੀਦਾ ਆ।
ਓਕੇ।
ਤੇ ਮੈਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਜਿਹੜਾ ਇਹ ਸਾਰੇ ਸਾਡੇ ਸਰਪੰਚਾਂ ਨੂੰ ਤੇ ਪੈਂਚਾਂ ਨੂੰ ਜਿਹੜੇ ਹਜ਼ੂਰ ਸਾਹਿਬ ਦੀ ਯਾਤਰਾ ਕਰਨ ਦਾ ਮੌਕਾ ਦਿੱਤਾ ਆ।
ਜੀ ਜੀ।
ਹਾਂਜੀ, ਮੈਂ ਕਹਿੰਦੀ ਹਾਂ ਗਾਹਾਂ ਨੂੰ ਵੀ ਸੀਐਮ ਸਾਹਿਬ ਇੱਦਾਂ ਹੀ ਸਾਲ ਦੀ ਸਾਲ ਸਾਨੂੰ ਗਾਹਾਂ ਤੇ ਵੀ ਇੱਦਾਂ ਹੀ ਲੈ ਕੇ ਜਾਣਾ।
ਸੀਐਮ ਸਾਹਿਬ, ਰਿਕੁਐਸਟ ਆਈ ਆ ਜੀ ਸਰਪੰਚ ਵੱਲੋਂ, ਅ, ਬੇਨਤੀ ਕਹ ਲਓ ਵੀ ਚਾਹੁੰਦੇ ਨੇ ਵੀ ਹਰ ਸਾਲ ਤੁਸੀਂ ਲੈ ਕੇ ਜਾਓ। ਸੀਐਮ ਸਾਹਿਬ ਕੁਝ ਵੀ ਕਰ ਸਕਦੇ, ਲਿਜਾ ਸਕਦੇ ਨੇ। ਹਾਂਜੀ ਸਰਪੰਚ ਸਾਹਿਬ, ਆਪਣਾ ਪਿੰਡ ਕਿਹੜਾ ਜੀ?
ਲੋਪੋ ਜੀ।
ਬਲਾਕ ਜੀ?
ਸਮਰਾਲਾ।
ਹਾਂਜੀ, ਤੁਹਾਡੇ ਕੀ ਵਿਚਾਰ ਨੇ ਇਸ ਯਾਤਰਾ ਬਾਰੇ ਜੀ?
ਸਰ, ਮੈਂ ਨਵਨੀਤ ਕੌਰ, ਸਰਪੰਚ ਲੋਪੋ।
ਜੀ।
ਤੇ ਬਹੁਤ ਵਧੀਆ ਉਪਰਾਲਾ ਹੈ।
ਜੀ।
ਭਗਵੰਤ ਮਾਨ ਜੀ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ ਜੀ, thanks ਕਰਦੇ ਹਾਂ ਬਹੁਤ ਜ਼ਿਆਦਾ। ਮਤਲਬ ਇੱਕ ਲੇਡੀ ਨੂੰ ਪ੍ਰਾਊਡ ਫੀਲ ਹੋ ਰਿਹਾ ਸਾਨੂੰ ਆਪਣੇ ਆਪ ਤੇ, ਕਿਉਂਕਿ ਪ੍ਰਾਊਡ ਇਹ ਫੀਲ ਹੋ ਰਿਹਾ ਵੀ ਅਸੀਂ ਸਿਰਫ ਕਿਚਨ ਜੋਗੇ ਨਹੀਂ ਸੀ, ਇੱਕ ਸਰਪੰਚ ਦਾ ਸਟੈਂਪ ਨਹੀਂ ਸੀ ਸਿਰਫ ਸਾਡੇ ਤੇ, ਹੁਣ ਅਸੀਂ ਵਰਕ ਆਊਟ ਕਰ ਰਹੇ ਹਾਂ।
Good. ਜੀ। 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 ਓਕੇ ਜੀ।
ਸਾਨੂੰ ਆਪਣੇ ਆਪ ਨੂੰ ਲੱਗ ਰਿਹਾ ਵੀ ਅਸੀਂ ਜੋ ਉਹਨਾਂ ਦਾ ਉਪਰਾਲਾ ਹੈ, ਉਹਦੇ ਅਕੋਰਡਿੰਗ ਜੇ ਅਸੀਂ ਇੱਕ ਹਫ਼ਤੇ ਲਈ ਆਪਣਾ ਘਰ ਛੱਡ ਕੇ ਜਾ ਸਕਦੇ ਹਾਂ ਤਾਂ ਘਰ ਵੀ ਮੈਨੇਜ ਹੋ ਜਾਏਗਾ।
ਜੀ।
ਤੇ ਅਸੀਂ ਜੋ ਯਾਤਰਾ ਤੇ ਚੱਲੇ ਹਾਂ, ਉਹ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਉਹਨਾਂ ਨੂੰ ਮਿਲ ਵੀ ਪਾਵਾਂਗੇ, ਉਸ ਵਾਹਿਗੁਰੂ ਨਾਲ ਜੁੜ ਪਾਵਾਂਗੇ।
ਬਿਲਕੁਲ ਜੀ।
ਤੇ ਜੋ ਉੱਥੋਂ ਦੀ ਪੰਚਾਇਤ ਵਿਊਜ਼ ਲੈਣੇ ਕੀਤਾ ਹੋਵੇ ਭਗਵੰਤ ਮਾਨ ਜੀ, ਇਸ ਲਈ ਬਹੁਤ thanks ਫੁੱਲ ਨੇ। ਇਸ ਚੀਜ਼ ਲਈ ਸਾਰੇ ਐਪਰੀਸ਼ੀਏਟ ਕਰਦੇ ਹਾਂ ਅਸੀਂ ਇਸ ਚੀਜ਼ ਲਈ ਵੀ ਉਹਨਾਂ ਨੇ ਇਹ ਉਪਰਾਲੇ ਦੇ ਥਰੂ ਇੱਕ ਲੇਡੀ ਨੂੰ ਘਰ ਚੋਂ ਬਾਹਰ ਕੱਢਿਆ।
ਜੀ। ਜੀ।
ਜੋ ਵੀ ਜੇ ਮੈਂ ਅੱਜ ਦਾ ਆ ਕੇ ਵੀ ਆਪਣੇ ਆਪ ਨੂੰ ਵੀ ਦੱਸ ਸਕਦੀ ਹਾਂ ਵੀ ਮੈਂ ਇੱਕ ਲੇਡੀ ਕੀ ਕੁਛ ਕਰ ਸਕਦੀ ਹਾਂ। ਉਹਨਾਂ ਵੱਲੋਂ ਇੱਕ ਸਟੈਂਪ ਨਹੀਂ ਹੈ ਇਹ ਸਰਪੰਚੀ ਦੀ, ਸਾਨੂੰ ਉਹ ਦੱਸ ਰਹੇ ਨੇ, ਉਹ ਪ੍ਰਾਊਡ ਫੀਲ ਕਰਵਾ ਰਹੇ ਨੇ ਅੱਜ ਸਾਨੂੰ।
ਦੇਖੋ ਸਰਪੰਚ ਸਾਹਿਬ ਨੇ ਜੀ ਜੀ।
So very thanks to Bhagwant Mann sir, ਤੇ ਅੱਗੇ ਤੋਂ ਸਰ ਰੀਅਲੀ ਇਹ ਐਪਰੀਸ਼ੀਏਸ਼ਨ ਉਹਨਾਂ ਨੂੰ ਮਿਲਦੀ ਰਹੇ ਤੇ ਕੋਈ ਨਾ ਕੋਈ ਨਵਾਂ ਉਪਰਾਲਾ ਹੁੰਦਾ ਰਹੇ। Thanks to
ਅੱਛਾ, ਸਰਪੰਚ ਸਾਹਿਬ ਦੀ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਵੀ ਜਿਹੜੇ ਇਹਨਾਂ ਨੇ ਕਿਹਾ ਵੀ ਇੱਕ ਅਸੀਂ ਕਿਚਨ ਜੋਗੀਆਂ ਨਹੀਂ ਰਹਿਣਾ ਚਾਹੁੰਦੀਆਂ, ਵੀ ਇੱਕ ਹਫ਼ਤਾ ਜੇ ਛੱਡ ਕੇ ਅਸੀਂ ਬਾਹਰ ਜਾ ਸਕਦੇ ਹਾਂ ਤਾਂ ਉਹ ਘਰ ਵੀ ਮੈਨੇਜ ਹੋ ਸਕਦਾ। ਸਹੀ ਗੱਲ ਆ ਜੀ, ਲੇਡੀਜ਼ ਇਕੱਲੀਆਂ ਕਿਚਨ ਜੋਗੀਆਂ ਨਹੀਂ ਬਣੀਆਂ, ਲੇਡੀਜ਼ ਅੱਜ ਅ, ਪ੍ਰਧਾਨ ਮੰਤਰੀ ਦੇ ਅਹੁਦੇ ਤੱਕ ਵੀ ਪਹੁੰਚਣ ਦੀ ਅ, ਉਹਨਾਂ 'ਚ ਹਿੰਮਤ ਹੈਗੀ। ਤੇ ਜੇ ਇਸ ਤਰ੍ਹਾਂ ਹੀ ਮਹਿਲਾ ਪੰਚ ਸਰਪੰਚ ਅੱਗੇ ਆਉਣ ਤਾਂ ਆਪਣਾ ਪੰਜਾਬ, ਜਿਹਨੂੰ ਕਿ ਪੰਜਾਬ ਪ੍ਰਧਾਨ ਕਿਹਾ ਜਾਂਦਾ ਹੈਗਾ, ਠੀਕ ਹੈ, ਮਰਦ ਸਮਾਜ ਕਿਹਾ ਜਾਂਦਾ ਹੈਗਾ, ਤਾਂ ਉਹ ਸ਼ਾਇਦ ਇੱਕ ਟੈਗ ਬਦਲ ਜੇ।
thank.
ਹਾਂਜੀ ਸਰਪੰਚ ਸਾਹਿਬ, ਕਿਹੜਾ ਪਿੰਡ ਹੈ ਜੀ ਆਪਣਾ?
ਸ਼ੰਕਰ ਕਲੋਨੀ, ਬਲਾਕ ਲੁਧਿਆਣਾ ਤੋਂ।
ਬਲਾਕ ਜੀ? ਹਾਂਜੀ ਸਰਪੰਚ ਸਾਹਿਬ, ਤੁਹਾਡੇ ਕੀ ਵਿਚਾਰ ਨੇ ਜੀ?
ਸਰ, ਜਿਵੇਂ ਕਿ ਆਪਣੇ ਭਗਵੰਤ ਮਾਨ ਸੀ ਐਮ ਸਾਹਿਬ ਦੁਆਰਾ ਵੀ ਸਾਡੇ ਲਈ ਇਹ ਯਾਤਰਾ ਵੀ ਅਭਿਆਨ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਸਾਨੂੰ ਆਪਣੇ ਹਜ਼ੂਰ ਸਾਹਿਬ ਦਾ ਵੀ ਦਰਸ਼ਨ ਕਰਾਏ ਜਾਣਗੇ ਅਤੇ ਦੋ ਦਿਨ ਦੀ ਸਾਡੀ ਟ੍ਰੇਨਿੰਗ ਹੈ, ਜਿਹਦੇ ਵਿੱਚ ਹਾਂ ਵੀ ਅਸੀਂ ਆਪਣਾ ਕਾਰਜਕਾਲ ਕਿਵੇਂ ਵਧੀਆ ਚਲਾ ਸਕਦੇ ਹਾਂ, ਹੈ ਨਾ।
ਜੀ।
ਜਿਵੇਂ ਕਿ ਇੱਕ ਲੇਡੀ ਨੂੰ ਸ਼ੁਰੂ ਤੋਂ ਹੀ ਵੀ ਇੱਕ ਤਾਕਤ ਹੁੰਦੀ ਹੈ ਕਿ ਉਹ ਪੋਲੀਟਿਕਸ ਸ਼ੁਰੂ ਤੋਂ ਹੀ ਉਹਨਾਂ ਦੇ ਅੰਦਰ, ਆਪਣੇ ਘਰ ਦੇ ਵਿੱਚ ਉਹ ਆਪਣੇ ਬੱਚਿਆਂ ਨੂੰ ਵਧੀਆ ਬਣਾਉਣ ਦੇ ਲਈ, ਹੈ ਨਾ, ਆਪਣੇ ਬੱਚਿਆਂ ਨੂੰ ਵਧੀਆ ਪਰਵਰਿਸ਼ ਦਿੰਦੀ ਹੈ। ਉਸੇ ਤਰ੍ਹਾਂ ਉਹ ਸਮਾਜ ਦੇ ਵਿੱਚ ਵੀ ਆਪਣੇ ਪੂਰੇ ਸਮਾਜ ਨੂੰ, ਆਪਣੀ ਪੰਚਾਇਤ ਨੂੰ ਵਧੀਆ ਬਣਾਉਣ ਦੇ ਵਿੱਚ ਉਸ ਲੇਡੀਜ਼ ਦਾ, ਮਾਂ ਕਹਿ ਲਈਏ, ਭੈਣ ਦਾ ਬੜਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਇਸ ਯੋਗਤਾ ਨੂੰ ਸਿਰਫ ਸੀ ਐਮ ਸਾਹਿਬ ਨੇ ਪਛਾਣਿਆ, ਜਿਹਦੇ ਵਿੱਚ ਉਹ ਸਾਡੀ ਲੇਡੀਜ਼ ਸਰਪੰਚ ਪੰਚਾਂ ਨੂੰ ਉੱਥੇ ਲਿਜਾ ਕੇ ਟ੍ਰੇਨਿੰਗ ਦਿਲਵਾ ਰਿਹਾ, ਜਿਹਦੇ ਕਰਕੇ ਅਸੀਂ ਕੁਛ ਵਧੀਆ ਕਰ ਸਕੀਏ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਸਰਪੰਚ ਸਾਹਿਬ। ਸੀਐਮ ਸਾਹਿਬ ਤੱਕ ਅਗਰ ਵੀਡੀਓ ਪਹੁੰਚ ਸਕਦੀ ਤਾਂ ਜ਼ਰੂਰ ਪਹੁੰਚਾਇਓ। ਸੀਐਮ ਸਾਹਿਬ ਦਾ ਬਹੁਤ ਵਧੀਆ ਇਹ ਉਪਰਾਲਾ ਕੀਤਾ ਜਾ ਰਿਹਾ। ਪੰਚ ਸਰਪੰਚ ਬਹੁਤ ਐਕਸਾਈਟਡ ਨੇ ਤੇ ਖੁਸ਼ ਵੀ ਨੇ ਸੀਐਮ ਸਾਹਿਬ ਦੇ ਉਪਰਾਲੇ ਵੱਲੋਂ, ਬਲਕਿ ਮਹਿਲਾ ਪੰਚ ਸਰਪੰਚਾਂ ਵੱਲੋਂ ਇਹ ਰਿਕੁਐਸਟ ਵੀ ਆ ਵੀ ਹਰ ਸਾਲ ਲੈ ਕੇ ਜਾਣ। ਤੇ ਬਾਕੀ ਜਿੰਨੇ ਵੀ ਪੰਚ ਸਰਪੰਚ ਇੱਥੇ ਬੈਠੇ ਨੇਗੇ, ਠੀਕ ਆ, ਉਹ ਪੰਚ ਸਰਪੰਚ ਉੱਥੇ ਜਾ ਕੇ ਅ, ਜਿਹੜਾ ਕੋਈ ਟ੍ਰੇਨਿੰਗ ਆ, ਕੋਈ ਪੰਚਾਇਤ ਦਾ ਕੋਈ ਵਧੀਆ ਕਾਰਗੁਜ਼ਾਰੀ ਉੱਥੇ ਦਿਖਾਈ ਜਾਂਦੀ ਹੈਗੀ, ਠੀਕ ਹੈ, ਤੇ ਉਹਨਾਂ ਨੂੰ ਆਪਣੇ ਪਿੰਡਾਂ ਵਿੱਚ ਆ ਕੇ ਉਹ ਅਡੋਪਟ ਵੀ ਕਰਨਗੇ। ਸਾਰੇ ਪੰਚ ਸਰਪੰਚਾਂ, ਮਹਿਲਾ ਸਰਪੰਚਾਂ ਨੂੰ ਬੈਸਟ ਵਿਸ਼ ਹੀ ਕਹਿੰਦੇ ਆ, ਬੈਸਟ ਆਫ ਲੱਕ ਕਹਿੰਦੇ ਆ। Thank you ਜੀ।